ਸਤਿ ਸ੍ਰੀ ਅਕਾਲ ਦੋਸਤੋ, ਅਮਰੀਕਾ ਵੱਲੋਂ ਡੋਨਾਲਡ ਟਰੰਪ ਨੇ ਜੋ ਕਿ ਐਲਾਨ ਕਰਿਆ ਸੀ ਕਿ ਅਸੀਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਜਿੰਨੇ ਵੀ ਪ੍ਰਵਾਸੀ ਰਹਿ ਰਹੇ ਨੇ, ਅਸੀਂ ਉਹਨਾਂ ਨੂੰ ਇੱਥੋਂ ਕੱਢਾਂਗੇ। ਹਾਂਜੀ, ਆਪ ਸਭ ਨੇ ਇਹ ਖਬਰ ਸਾਰੀ ਸੁਣੀ ਸੀ ਚੰਗੀ ਤਰ੍ਹਾਂ ਔਰ ਕਈ ਦਿਨ ਹੋ ਗਏ ਜਦੋਂ ਜਨਵਰੀ ਦੇ ਵਿੱਚ ਉਹਨਾਂ ਨੇ ਆਪਣਾ ਸ਼ਪਥ ਗ੍ਰਹਿਣ ਕੀਤੀ ਹੈ, ਤਾਂ ਉਸ ਤੋਂ ਬਾਅਦ ਲੋਕਾਂ ਨੂੰ ਇੰਤਜ਼ਾਰ ਸੀ ਕਿ ਕੀ ਹੋਣ ਵਾਲਾ ਹੈ, ਕਿ ਡੋਨਾਲਡ ਟਰੰਪ ਨੇ ਜੋ ਕਿਹਾ ਸੀ ਉਹੀ ਹੋਊਗਾ। ਹਾਂਜੀ, ਉਹ ਚੀਜ਼ ਹੁਣ ਸੱਚ ਹੋ ਗਈ। ਭਾਰਤ ਵਿੱਚ ਪਹਿਲੀ ਖੇਪ ਦੋ ਸੌ ਪੰਜ ਯਾਤਰੀਆਂ ਦੀ ਉਹਨਾਂ ਨੂੰ ਅਮਰੀਕਾ ਵਿੱਚੋਂ deport ਕਰਕੇ ਭੇਜ ਦਿੱਤੀ ਗਈ ਹੈ ਔਰ ਅੰਮ੍ਰਿਤਸਰ ਏਅਰਪੋਰਟ ਤੇ ਉਹ ਪੁੱਜ ਚੁੱਕੇ ਨੇ। ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਸੱਕੇ ਸੰਬੰਧੀ ਸਾਰੇ ਏਅਰਪੋਰਟ ਤੇ ਨੇ। ਆ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਦੋਸਤੋ, ਦੋ ਸੌ ਪੰਜ ਯਾਤਰੀ ਜਿਹੜੇ ਨੇ, ਪਹਿਲੀ ਖੇਪ ਅਮਰੀਕਾ ਨੇ ਤੋਰ ਦਿੱਤੀ ਹੈ ਭਾਰਤ ਵੱਲ ਨੂੰ, ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਸੀਗੇ, ਜਿਨ੍ਹਾਂ ਜਿਹੜੇ ਉੱਥੋਂ deport ਕੀਤੇ ਗਏ ਨੇ, ਜਿਹੜੇ ਆਪਣਾ ਵਰਕ ਪਰਮਿਟ ਜਾਂ ਕੇਸ ਪਾਉਣ ਦੇ ਵਿੱਚ, ਅਸਾਈਲਮ ਲੈਣ ਦੇ ਵਿੱਚ ਅਸਮਰਥ ਸੀਗੇ, ਉਹਨਾਂ ਨੂੰ ਭੇਜ ਦਿੱਤਾ ਹੈ। ਔਰ ਉਹਨਾਂ ਤੇ ਜਾਂ ਕੋਈ ਪਹਿਲਾਂ ਕੇਸ ਸੀਗੇ, ਕੀ ਹਿਸਾਬ ਸੀਗਾ, ਇਹਨਾਂ ਦੇ ਆਉਣ ਤੋਂ ਬਾਅਦ ਹੀ ਪਤਾ ਲੱਗੂ ਜਦੋਂ ਇੰਟਰਵਿਊ ਹੋਣਗੇ। ਸੋ ਮੀਡੀਆ ਵਿੱਚ ਖਬਰਾਂ ਆਉਣਗੀਆਂ। ਸੋ ਦੋਸਤੋ, ਟਰੰਪ ਨੇ ਜੋ ਕਿਹਾ ਸੀ ਉਹਨੇ ਆਪਣਾ ਵਾਅਦਾ ਪੂਰਾ ਕਰਤਾ ਔਰ ਕਰਨਾ ਸ਼ੁਰੂ ਕਰਤਾ, ਯਾਨੀ ਕਿ ਵੀਹ ਪੱਚੀ ਹਜ਼ਾਰ ਦੇ ਆਸ-ਪਾਸ ਜਿਹੜੀ ਪਹਿਲੀ ਲਿਸਟ ਬਣੀ ਸੀ, ਉਹਨਾਂ ਦੇ ਵਿੱਚੋਂ ਪਹਿਲੀ ਖੇਪ ਦੋ ਸੌ ਪੰਜ ਦੀ ਆ ਗਈ ਹੈ। ਇਸ ਤਰ੍ਹਾਂ ਹੀ ਕਰ ਕਰਕੇ ਆਈ ਜਾਣੇ ਨੇ। ਲੈਂਡਿੰਗ ਇਹਨਾਂ ਦੀ ਅੰਮ੍ਰਿਤਸਰ ਹੋ ਰਹੀ ਹੈ, ਤਾਂ ਇੱਥੋਂ ਤੁਸੀਂ ਸਮਝ ਸਕਦੇ ਹੋ ਕਿ ਇਹ ਸਾਰੇ ਪੰਜਾਬ ਨਾਲ ਰਿਲੇਟਡ ਹੋ ਸਕਦੇ ਨੇ। ਜ਼ਿਆਦਾ ਨਹੀਂ ਤਾਂ ਡੇਢ ਸੌ ਤੋਂ ਪਲੱਸ ਤਾਂ ਪੰਜਾਬੀ ਹੀ ਹੋਣਗੇ, ਬਾਕੀ ਹਰਿਆਣੇ ਦੇ ਜਾਂ ਇੰਡੀਆ ਦੇ ਦੂਸਰੇ ਸਟੇਟਾਂ ਦੇ ਹੋ ਸਕਦੇ ਨੇ, ਪਰ ਉਮੀਦ ਹੈ ਕਿ ਹੋ ਸਕਦਾ ਕਿ ਇਹ ਸਾਰੇ ਦੇ ਸਾਰੇ ਪੰਜਾਬੀ ਨਾ ਹੋਣ। ਸੋ ਦੋਸਤੋ, ਜਿਹੜੇ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਲਾ ਕੇ ਗਏ ਸੀ, ਉਹਨਾਂ ਚੋਂ ਕਈਆਂ ਨੇ ਪੂਰੇ ਕਰ ਲਏ, ਕਈ ਪੂਰੇ ਨਹੀਂ ਕਰ ਪਾਏ। ਕਈਆਂ ਦੀਆਂ ਜ਼ਮੀਨਾਂ ਵਿਕ ਗਈਆਂ, ਕਈਆਂ ਦੇ ਜਾਇਦਾਦਾਂ ਵਿਕ ਗਈਆਂ, ਕਈਆਂ ਨੇ ਚੀਜ਼ਾਂ ਗਹਿਣੇ ਪਾਈਆਂ ਸੀ, ਗਿਰਵੀ ਰੱਖੀਆਂ ਸੀ। ਸੋ ਉਹਨਾਂ ਦਾ ਕੀ ਹੋਊਗਾ ਦੋਸਤੋ? ਇਹ ਵਿਦੇਸ਼ ਜਾਣ ਦਾ ਇੱਕ ਜਿਹੜਾ ਚਸਕਾ ਅਮਰੀਕਾ ਅਮਰੀਕਾ ਤੇ ਕੈਨੇਡਾ ਲੋਕਾਂ ਨੇ ਕਰਿਆ ਹੈ, ਉਹਦਾ ਹੁਣ ਚਸਕਾ ਹਟਾ ਦਿਓ। ਯੂਰਪ ਵਾਲੇ ਦੇਸ਼ ਦੇਖ ਲਓ। ਅੱਜ ਦੀ ਡੇਟ ਵਿੱਚ ਜਿਹੜਾ ਯੂਰਪ ਵੀ ਚਲਾ ਗਿਆ ਚੰਗਾ ਰਹੂਗਾ। ਹੁਣ ਤਾਂ ਯੂਰਪ ਵੀ ਨਹੀਂ ਚੱਲ ਰਿਹਾ। ਸੋ ਭੀੜ ਕਿਸੇ ਨੂੰ ਵੀ ਚੰਗੀ ਨਹੀਂ ਲੱਗਦੀ, ਕਿਸੇ ਦੇਸ਼ ਨੂੰ ਵੀ। ਟਰੰਪ ਨੇ ਤਾਂ ਇਹ ਮੇਨ ਮੁੱਦਾ ਚੱਕਿਆ ਸੀ, ਤਾਂ ਹੀ ਉਹ ਜਿੱਤਿਆ ਸੀ, ਕਿਉਂਕਿ ਜੇ ਇਸ ਮੁੱਦੇ ਨੂੰ ਅੱਗੇ ਮੁੱਖ ਮੁੱਦਾ ਨਾ ਰੱਖਦਾ ਤਾਂ ਉਹ ਜਿੱਤਦਾ ਵੀ ਨਹੀਂ ਸੀ। ਸੋ ਭਾਰਤ ਦੀ ਵੱਧ ਤੋਂ ਵੱਧ ਗਿਣਤੀ ਉੱਥੇ ਰਹਿ ਰਹੀ ਹੈ। ਬਾਕੀ ਦੇਸ਼ਾਂ ਦੇ ਵਿੱਚੋਂ ਜਿਹੜੇ ਉੱਥੇ ਡੌਂਕੀਆਂ ਲਾ ਰਹੇ ਸੀ, ਸਾਰੇ ਇੱਕ ਪਾਸੇ ਔਰ ਭਾਰਤੀ ਇੱਕ ਪਾਸੇ। ਭਾਰਤੀਆਂ ਨੇ ਤਾਂ ਭੇਡ ਚਾਲ ਹੀ ਬਣਾ ਰੱਖੀ ਸੀ। ਸੋ ਦੋਸਤੋ, ਬਹੁਤ ਇਹ ਇੱਕ ਮੰਦਭਾਗੀ ਔਰ ਮਾੜੀ ਘਟਨਾ ਹੈ। ਜਿਨ੍ਹਾਂ ਵਿਚਾਰਿਆਂ ਨੇ ਇੰਨੇ ਇੰਨੇ ਪੈਸੇ ਲਾਏ ਨੇ, ਹੁਣ ਉਹ ਵਾਪਸ ਆਉਣਗੇ ਤੇ ਬਾਕੀ ਜਿਹੜੇ ਇੰਤਜ਼ਾਰ ਵਿੱਚ ਨੇ ਉਹ ਵੀ ਆਉਣਗੇ। ਜਦੋਂ ਹੁਣ ਕੱਢਣੇ ਸ਼ੁਰੂ ਹੋ ਗਏ ਤਾਂ ਹੁਣ ਨਿਕਲਣਗੇ ਹੀ। ਸੋ ਦੋਸਤੋ, ਇਹ ਖਬਰ ਜਿਹੜੀ ਹੈ, ਟਰੰਪ ਨੇ ਜਿਵੇਂ ਕਿਹਾ ਸੀ ਉਹ ਕਰਤਾ। ਇਹਦਾ ਤੁਸੀਂ ਪਹਿਲੀ ਖੇਪ ਆ ਗਈ ਹੈ ਦੋ ਸੌ ਪੰਜ ਯਾਤਰੀਆਂ ਦੀ। ਹੁਣ ਉਹਨਾਂ ਦਾ ਕੀ ਰਾਜ ਰਿਹਾ, ਕੀ ਕਾਰਨ ਰਿਹਾ ਔਰ ਕਿੰਨੇ ਕੁ ਅਜੇ ਹੋਰ ਹੋਣੇ ਨੇ, ਉਹ ਰੱਬ ਜਾਣਦਾ। ਸੋ ਦੋਸਤੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬਾਕੀ ਅਪਡੇਟ ਜਿਵੇਂ ਵੀ ਆਊਗੀ ਤੁਹਾਡੇ ਰੂਬਰੂ ਜ਼ਰੂਰ ਕਰਾਂਗੇ। ਧੰਨਵਾਦ।